ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਦੀ ਕਲਾਸ ਆਪਣੀ ਯੂਨਿਟ ਇੱਕ ਦੇ ਵਿੱਚੋਂ ਜੋ ਕਿ ਤੀਸਰੀ ਕਲਾਸ ਹੈਗੀ ਆ, ਜਿਹਦੇ ਵਿੱਚ ਆਪਾਂ ਸਾਹਿਤ ਦੀਆਂ ਪ੍ਰਗਟਾਅ ਵਿਧੀਆਂ, ਪ੍ਰਗੀਤਕ, ਵਰਤਾਂਤਕ ਅਤੇ ਨਾਟਕੀ ਜੋ ਵਿਧੀਆਂ ਨੇ, ਉਹਨਾਂ ਦੀ ਆਪਾਂ ਜਿਹੜੀ ਇਹਦੇ ਵਿੱਚ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਕਲਾਸ ਜੋ ਤੁਸੀਂ ਦੇਖ ਰਹੇ ਹੋ, ਇਹ ਸਿਰਫ ਪੀਜੀਟੀ ਜੋ ਹਰਿਆਣਾ ਦੇ ਵਿੱਚ ਪੇਪਰ ਦੇਣ ਜਾ ਰਹੇ ਸਟੂਡੈਂਟ ਆ, ਸਿਰਫ ਉਹਨਾਂ ਲਈ ਨਹੀਂ। ਇਹ ਕਲਾਸ ਤੁਸੀਂ ਤੁਹਾਡਾ ਸਾਰਾ ਹੀ ਜਿਹੜਾ ਇਹਨੇ ਸਿਲੇਬਸ ਜੋ ਕਵਰ ਕਰਨਾ, ਚਾਹੇ ਤੁਸੀਂ ਮਾਸਟਰ ਕੇਡਰ ਦੇ ਰਹੇ ਹੋ, ਚਾਹੇ ਤੁਸੀਂ ਪ੍ਰੋਫੈਸਰੀ ਦਾ ਪੇਪਰ ਦੇ ਰਹੇ ਹੋ, ਚਾਹੇ ਤੁਸੀਂ ਲੈਕਚਰਾਰ U G C NET ਦਾ ਪੇਪਰ ਤੁਸੀਂ ਦੇਣ ਜਾ ਰਹੇ ਹੋ, ਸਾਰੇ ਹੀ ਪੇਪਰਾਂ ਦੇ ਵਿੱਚ ਜਿਹੜਾ ਇਹ ਕਲਾਸਾਂ ਤੁਹਾਡੀਆਂ ਹੈਲਪਫੁਲ ਰਹਿਣਗੀਆਂ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਨ ਲੱਗੇ ਹਾਂ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਕਲਾਸ ਹੈ, ਇਹ ਸਿਰਫ ਤੁਹਾਡਾ ਇਹ ਨਹੀਂ ਹੈਗਾ ਕਿ ਜੋ ਤੁਹਾਨੂੰ ਮਟੀਰੀਅਲ ਜੋ ਮਿਲ ਰਿਹਾ ਹੈਗਾ, ਇਹ ਬਹੁਤ ਹੀ ਜਿਹੜਾ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਛਾਨਣੀ ਦੇ ਵਿੱਚੋਂ ਵੀ ਛਾਣ ਕੇ ਤੁਹਾਡੇ ਲਈ ਜਿਹੜਾ ਇਹ ਮਟੀਰੀਅਲ ਲੈ ਕੇ ਜਿਹੜਾ ਆ ਰਹੇ ਹਾਂ, ਕਿਉਂਕਿ ਅਸੀਂ ਜੋ ਮੈਰਿਟ ਦੇ ਵਿੱਚ ਆਉਣਾ, ਅਸੀਂ ਨਾ ਕਿ ਉੱਥੇ ਪੇਜ ਭਰਨੇ ਆ। ਇਸ ਕਰਕੇ ਜੋ ਵੀ ਆਪਣੀ ਵੀਡੀਓ ਆ ਰਹੀ ਆ, ਤੁਸੀਂ ਉਸ ਨੂੰ ਧਿਆਨ ਦੇ ਨਾਲ ਜਿਹੜਾ ਸੁਣਨਾ, ਪੜ੍ਹਨਾ ਅਤੇ ਇਸ ਨੂੰ ਆਪਣੇ ਕੋਲ ਜਿਹੜਾ ਨੋਟ ਵੀ ਕਰਨਾ। ਇਹ ਜੋ ਅਸੀਂ ਜੋ ਮਟੀਰੀਅਲ ਤਿਆਰ ਹੋ ਰਿਹਾ, ਇਸ ਦੀ ਤੁਹਾਨੂੰ ਪੀ ਡੀ ਐਫ ਹੀ ਕਲਾਸ ਤੋਂ ਬਾਅਦ ਜੋ ਗਰੁੱਪ ਬਣਿਆ ਉਹਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਏਗੀ। ਚਲੋ ਸ਼ੁਰੂ ਕਰ ਰਹੇ ਹਾਂ ਆਪਾਂ ਅੱਜ ਦੀ ਜਿਹੜੀ ਕਲਾਸ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਇਹਦੇ ਵਿੱਚ ਜੋ ਸਾਹਿਤ ਦੀਆਂ ਪ੍ਰਗਟਾਅ ਵਿਧੀਆਂ ਦੀ। ਦੇਖੋ, ਕਹਿੰਦੇ ਜਿਵੇਂ ਭਾਰਤੀ ਕਾਵਿ ਸ਼ਾਸਤਰ ਦੀ ਆਪਾਂ ਗੱਲ ਕਰਦੇ ਹਾਂ, ਉਸ ਵਿੱਚ ਸਾਡੇ ਕੋਲ ਕਾਵਿ ਨੂੰ ਦੋ ਤਰ੍ਹਾਂ ਦੇ ਨਾਲ ਜਿਹੜਾ ਦੋ ਸ਼੍ਰੇਣੀਆਂ ਦੇ ਵਿੱਚ ਵੰਡਿਆ ਜਾਂਦਾ, ਇੱਕ ਦ੍ਰਿਸ਼ ਕਾਵਿ ਅਤੇ ਦੂਸਰਾ ਸ਼ਰਵ ਕਾਵਿ। ਹੁਣ ਦ੍ਰਿਸ਼ ਕਾਵਿ ਕੀ ਹੁੰਦਾ? ਦ੍ਰਿਸ਼ ਕਾਵਿ ਹੁੰਦਾ ਜਿਹੜੀ ਚੀਜ਼ ਆਪਾਂ ਦੇਖ ਕੇ ਸਿੱਖਦੇ ਹੈਗੇ ਹਾਂ। ਸ਼ਰਵ ਕਾਵਿ ਹੁੰਦਾ ਜਿਸ ਚੀਜ਼ ਨੂੰ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ, ਠੀਕ ਹੈ, ਸ਼ਰਵ। ਹੁਣ ਦੇਖੋ ਦ੍ਰਿਸ਼ ਦੇ ਵਿੱਚ ਕੀ ਆ, ਸਾਡੇ ਕੋਲੇ ਨਾਟਕ ਵੀ ਆ ਜਾਂਦਾ ਇਹਦੇ ਵਿੱਚ, ਇਹਦੇ 'ਚ ਇਕਾਂਗੀ ਆ ਜਾਂਦੀ ਹੈ। ਸ਼ਰਵ ਕਾਵਿ ਦੇ ਵਿੱਚ ਸਾਡੇ ਕੋਲੇ ਬਾਕੀ ਦੇ ਜਿਹੜੇ ਸਾਡੇ ਜੋ ਸਾਹਿਤ ਰੂਪ ਨੇ, ਜਾਂ ਕੋਈ ਕਵਿਤਾ ਹੋ ਗਿਆ, ਨਾਵਲ ਹੋ ਗਿਆ, ਕਹਾਣੀ ਹੋ ਗਿਆ, ਉਹ ਸਾਰੇ ਸਾਡੇ ਕੋਲੇ ਕਿਹਦੇ ਵਿੱਚ ਆ ਜਾਣਗੇ? ਸ਼ਰਵ ਕਾਵਿ ਦੇ ਵਿੱਚ ਆ ਜਾਣਗੇ। ਇਹ ਸਾਰੀਆਂ ਹੀ ਸਾਡੇ ਕੋਲੇ ਜਿਹੜੀਆਂ ਪ੍ਰਗਟਾਅ ਵਿਧੀਆਂ। ਇਸ ਤੋਂ ਬਿਨਾਂ ਅਸੀਂ ਸਾਹਿਤ ਦੀ ਜਦੋਂ ਗੱਲ ਕਰਾਂਗੇ, ਸਾਹਿਤ ਦੇ ਵਿੱਚ ਸਾਡੇ ਕੋਲੇ ਤਿੰਨ ਜਿਹੜੀਆਂ ਇਹ ਪ੍ਰਗਟਾਅ ਵਿਧੀਆਂ ਦੀ ਆਪਾਂ ਗੱਲ ਕਰਾਂਗੇ। ਇਹਦੇ ਵਿੱਚ ਪਹਿਲੀ ਹੈਗੀ ਆ ਪ੍ਰਗੀਤਕ, ਦੂਸਰੀ ਹੈ ਵਰਤਾਂਤਕ ਅਤੇ ਤੀਸਰੀ ਹੈ ਨਾਟਕੀ ਵਰਤਾਂਤਕ ਵਿਧੀ।
ਅਸੀਂ ਪਹਿਲੀ ਪ੍ਰਗਟਾਅ ਵਿਧੀ ਦੀ ਗੱਲ ਕਰਦੇ ਹਾਂ, ਜੋ ਕਿ ਪ੍ਰਗੀਤਕ ਵਿਧੀ ਹੈ। ਦੇਖੋ, ਪ੍ਰਗੀਤ ਪ੍ਰਗੀਤ ਦਾ ਮਤਲਬ ਹੁੰਦਾ ਜਿਹਦੇ ਵਿੱਚ ਸੰਗੀਤਕ ਤੱਤ ਜਿਹੜੇ ਸਮੋਏ ਹੋਣ। ਅੰਗਰੇਜ਼ੀ ਦੇ ਸ਼ਬਦ ਲਿਰੀਕਲ ਅਰਥਾਤ ਸਰੋਦੀ ਜਿਹੜੀ ਕਾਵਿ ਰਚਨਾ ਹੈਗੀ ਆ, ਸਰੋਦੀ ਕਾਵਿ ਰਚਨਾ ਦੇ ਭਾਵ ਵਾਲੀ ਰਚਨਾ ਜਿਹੜੀ ਇਹ ਮੰਨੀ ਜਾਂਦੀ ਹੈ। ਸ਼ੁੱਧ ਰੂਪ ਦੇ ਵਿੱਚ ਅਸੀਂ ਦੇਖੀਏ ਤਾਂ ਸਰੋਦੀ ਅਤੇ ਹਲਕੀ ਫੁਲਕੀ ਜਿਹੜੀ ਕਾਵਿ ਰਚਨਾ ਜਿਹਦੇ ਵਿੱਚ ਸੰਗੀਤ ਜਿਹੜੇ ਤੱਤ ਵਧੇਰੇ ਹੋਣ, ਉਹ ਕਿਹੜੀ ਰਚਨਾ ਹੈਗੀ ਆ? ਪ੍ਰਗੀਤਕ ਰਚਨਾ ਮੰਨੀ ਜਾਂਦੀ ਹੈ। ਮੱਧਕਾਲੀ ਕਾਵਿ ਰੂਪ ਜਾਂ ਮੱਧਕਾਲੀ ਕਾਵਿ ਰਚਨਾ ਜਿਹਦੇ ਵਿੱਚ ਪ੍ਰਗੀਤਕ ਰੰਗਤ ਆਪਾਂ ਨੂੰ ਮਿਲਦਾ ਹੈ, ਉਹਨਾਂ ਦੇ ਵਿੱਚ ਕਿਹੜੇ ਕਿਹੜੇ ਆ? ਕਿੱਸਾ ਕਾਵਿ ਹੈ, ਵੀਰ ਕਾਵਿ ਹੈ, ਸੂਫੀ ਕਾਵਿ, ਗੁਰਮਤਿ ਕਾਵਿ ਆਦਿ ਜਿਹੜੇ ਇਹ ਰਚਨਾਵਾਂ ਹੈਗੀਆਂ, ਇਹ ਪ੍ਰਗੀਤਕ ਰੰਗ ਪ੍ਰਧਾਨ ਵਾਲੀਆਂ ਰਚਨਾਵਾਂ ਨੇ। ਦੂਸਰੀ ਆਪਾਂ ਪ੍ਰਗਟਾਅ ਵਿਧੀ ਜੋ ਹੈ ਵਰਤਾਂਤਕ ਪ੍ਰਗਟਾਅ ਵਿਧੀ ਦੀ ਆਪਾਂ ਗੱਲ ਕਰਾਂਗੇ। ਵਰਤਾਂਤਕ ਪ੍ਰਗਟਾਅ ਵਿਧੀ ਦੇ ਵਿੱਚ ਕੀ ਹੁੰਦਾ, ਇਸ ਦਾ ਪ੍ਰਯੋਗ ਕਿੱਥੇ ਹੁੰਦਾ ਗਾ? ਠੀਕ ਹੈ, ਵਰਤਾਂਤ ਦੇਖੋ ਹੁੰਦਾ ਅਸਲ ਵਿੱਚ ਜਦੋਂ ਆਪਾਂ ਕਹਿੰਦੇ ਹਾਂ ਘਟਨਾਵਾਂ ਦੀ ਜਿੱਥੇ ਆਪਾਂ ਤਰਤੀਬਵਾਰ ਪੇਸ਼ਕਾਰੀ ਕਰਦੇ ਹਾਂ, ਉਸ ਨੂੰ ਅਸੀਂ ਕਹਿ ਦਿੰਦੇ ਹਾਂ ਵਰਤਾਂਤ ਕਹਿ ਦਿੰਦੇ ਹਾਂ ਅਸੀਂ। ਠੀਕ ਆ, ਹੁਣ ਕਿਹੜੀਆਂ ਕਿਹੜੀਆਂ ਰਚਨਾਵਾਂ ਕਿਹੜੀਆਂ ਕਿਹੜੀਆਂ ਰਚਨਾਵਾਂ ਦੇ ਵਿੱਚ ਵਰਤਾਂਤ ਮਿਲਦਾ? ਦੇਖੋ, ਵਰਤਾਂਤ ਆਪਣੇ ਕੋਲੇ ਜਿਵੇਂ ਗਲਪ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਨਾਵਲ ਹੋ ਗਿਆ, ਠੀਕ ਹੈ, ਨਾਵਲ ਹੋ ਗਿਆ, ਕਹਾਣੀ ਹੋ ਗਿਆ। ਕਹਾਣੀ ਦੇ ਵਿੱਚ ਸਾਡੇ ਕੋਲੇ ਜਿਹੜਾ ਵਰਤਾਂਤ ਹੁੰਦਾ, ਠੀਕ ਆ। ਵਰਤਾਂਤ ਵਿੱਚ ਕੀ ਇੱਕ ਤਰ੍ਹਾਂ ਦਾ ਜਿਹੜਾ ਕਥਾ ਰਸ ਇਹਦੇ ਵਿੱਚ ਪ੍ਰਧਾਨ ਹੁੰਦਾ ਗਾ। ਇਸ ਤੋਂ ਇਲਾਵਾ ਜਦੋਂ ਅਸੀਂ ਸਫ਼ਰਨਾਮਾ ਵੀ ਕੋਈ ਲਿਖਦੇ ਹਾਂ, ਉਹਦੇ ਵਿੱਚ ਵੀ ਜਿਹੜਾ ਸਾਡੇ ਕੋਲੇ ਵਰਤਾਂਤ ਮਿਲਦਾ ਸਾਨੂੰ ਉਹਦੇ ਵਿੱਚ, ਠੀਕ ਆ। ਕੋਈ ਡਾਇਰੀ ਲਿਖਦੇ ਹਾਂ, ਡਾਇਰੀ ਦੇ ਵਿੱਚ ਵੀ ਵਰਤਾਂਤ ਮਿਲਦਾ, ਠੀਕ ਆ। ਕੋਈ ਰੇਖਾ ਚਿੱਤਰ ਲਿਖਦੇ ਹਾਂ, ਉਹਦੇ ਵਿੱਚ ਵੀ ਸਾਨੂੰ ਵਰਤਾਂਤ ਆ ਜਿਹੜਾ ਮਿਲਦਾ ਗਾ। ਵਰਤਾਂਤਕ ਪ੍ਰਗਟਾਅ ਵਿਧੀ ਦਾ ਜਿਹੜਾ ਪ੍ਰਯੋਗ ਹੈਗਾ, ਇਹ ਕਾਵਿ ਸਿਰਜਣਾ ਅਤੇ ਗਦ ਰੂਪ ਦੋਵਾਂ ਦੇ ਵਿੱਚ ਹੀ ਹੁੰਦਾ। ਦੇਖੋ, ਕਾਵਿ ਸਿਰਜਣਾ ਜਿੱਥੇ ਆਪਾਂ ਕਵਿਤਾ ਦੀ ਗੱਲ ਕਰਦੇ ਹਾਂ, ਗਦ ਰੂਪ ਹੁੰਦਾ ਜਿਹੜਾ ਸਾਡੇ ਕੋਲੇ ਵਾਰਤਕ ਆ ਜਾਂਦੀ ਹੈ। ਵਰਤਾਂਤਕ ਕਾਵਿ ਵਿੱਚ ਰਚਨਾਕਾਰ ਦੀ ਜਿਹੜੀ ਸ਼ਖਸੀਅਤ ਆ, ਇਹ ਉਸ ਦੀ ਰਚਨਾ ਦੇ ਵਿੱਚੋਂ ਅਸਿੱਧੇ ਰੂਪ ਦੇ ਵਿੱਚ ਜਿਹੜੀ ਪ੍ਰਗਟ ਹੁੰਦੀ ਹੈ। ਵਰਤਾਂਤਕ ਜਿਹੜਾ ਕਾਵਿ ਹੈ, ਇਸ ਨੂੰ ਵੀ ਅੱਗੇ ਦੋ ਜਿਹੜੀਆਂ ਸ਼੍ਰੇਣੀਆਂ ਜਾਂ ਦੋ ਵੰਨਗੀਆਂ ਦੇ ਵਿੱਚ ਇਸ ਨੂੰ ਵੰਡ ਕੇ ਦੇਖਿਆ ਜਾਂਦਾ ਹੈਗਾ। ਕਿਹੜੀਆਂ ਕਿਹੜੀਆਂ ਇਹ ਦੋ ਵੰਨਗੀਆਂ? ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਇੱਕ ਦੀਰਘ ਵਰਤਾਂਤਕ ਕਾਵਿ ਹੈ ਅਤੇ ਦੂਸਰਾ ਲਘੂ ਵਰਤਾਂਤਕ ਕਾਵਿ ਹੈ। ਦੀਰਘ ਵਰਤਾਂਤਕ ਕਾਵਿ ਦੇ ਵਿੱਚ ਕੀ ਹੈ? ਇਹਦੇ ਵਿੱਚ ਮਹਾਂਕਾਵਿ ਅਤੇ ਖੰਡ ਕਾਵਿ ਆ ਜਿਹੜਾ ਉਸ ਨੂੰ ਸ਼ਾਮਲ ਕੀਤਾ ਜਾਂਦਾ। ਦੇਖੋ, ਦੀਰਘ ਦਾ ਅਰਥ ਹੁੰਦਾ ਲੰਬਾ ਅਤੇ ਲਘੂ ਲਘੂ ਦਾ ਅਰਥ ਹੁੰਦਾ ਜਿਹੜੀ ਛੋਟੇ ਭਾਵ ਵਾਲੀ ਹੋਵੇ ਰਚਨਾ, ਠੀਕ ਹੈ, ਛੋਟੀਆਂ ਰਚਨਾਵਾਂ ਦੇ ਵਿੱਚ। ਇਹਦੇ ਵਿੱਚ ਕੀ ਆ ਜਾਂਦਾ? ਲਘੂ ਦੇ ਵਿੱਚ ਸਾਡੇ ਕੋਲ ਆ ਵਾਰ, ਪਦ ਭਾਵ, ਠੀਕ ਹੈ, ਜੋ ਸ਼ਬਦ ਹੁੰਦੇ ਆ, ਕਥਾ ਅਤੇ ਕਥਾ ਗੀਤ ਇਹਦੇ ਵਿੱਚ ਸ਼ਾਮਲ ਆ ਜਿਹੜੇ ਉਹ ਆ ਜਾਂਦੇ ਹੈਗੇ ਆ।
ਤੀਸਰੀ ਸਾਡੇ ਕੋਲੇ ਜਿਹੜੀ ਆਖਰੀ ਜਿਹੜੀ ਪ੍ਰਗਟਾਅ ਵਿਧੀ ਹੈ, ਉਹ ਹੈਗੀ ਹੈ ਨਾਟਕੀ ਪ੍ਰਗਟਾਅ ਵਿਧੀ। ਨਾਟਕੀ ਪ੍ਰਗਟਾਅ ਵਿਧੀ ਦੇ ਵਿੱਚ ਦੇਖੋ, ਕਹਿੰਦੇ ਨਾਟਕ ਇੱਕ ਦ੍ਰਿਸ਼ ਕਾਵਿ ਦੀ ਜਿਹੜੀ ਪ੍ਰਮੁੱਖ ਵੰਨਗੀ ਹੈ। ਆਪਾਂ ਹੁਣੇ ਹੁਣੇ ਗੱਲ ਕਰਕੇ ਆਏ ਸੀ ਦ੍ਰਿਸ਼ ਕਾਵਿ ਤੇ ਸ਼ਰਾਵ ਕਾਵਿ ਦੀ, ਠੀਕ ਹੈ, ਜਿਹਦੇ ਵਿੱਚੋਂ ਕੀ ਆਪਾਂ ਕਹਿੰਦੇ ਫਿਰ ਨਾਟਕੀ ਇੱਕ ਦਰਸ਼ਨੀ ਕਲਾ ਹੈਗੀ, ਠੀਕ ਹੈ, ਜਿਸ ਨੂੰ ਕੀ ਹੈ ਮੰਚ ਦੇ ਉੱਤੇ ਜਿਹੜਾ ਪੇਸ਼ ਕੀਤਾ ਜਾਂਦਾ ਹੈਗਾ, ਠੀਕ ਹੈ। ਨਾਟਕੀ ਕਲਾ ਜਿਹੜੀ ਜੀਵਨ ਦੀ ਨਕਲ ਵਾਲੇ ਜਿਹੜੇ ਸਿਧਾਂਤ ਨੂੰ ਇੱਕ ਪੁਖਤਗੀ ਦੇ ਨਾਲ ਇਹ ਨਿਭਾਉਂਦੀ ਹੈਗੀ ਆ। ਇਸ ਵਿਧੀ ਦੇ ਅਨੁਸਾਰ ਕੀ ਹੈ, ਇੱਕ ਵਾਰ ਮਨੁੱਖ ਅਸਲ ਜ਼ਿੰਦਗੀ ਜਿਉਂਦਾ ਹੈ ਤੇ ਮੁੜ ਫਿਰ ਉਸ ਨੂੰ ਕਿਹਦੇ ਉੱਤੇ ਪੇਸ਼ ਕਰਦਾ, ਮੰਚ ਉੱਤੇ ਦਿਖਾ ਕੇ ਉਹ ਜਿਹੜਾ ਆਨੰਦ ਭਾਵ ਸੋਝ ਜਿਹੜਾ ਪ੍ਰਾਪਤ ਉਹ ਕਰਦਾ ਹੈ। ਤਾਂ ਇਹ ਸੀ ਆਪਣੇ ਕੋਲੇ ਜਿਹੜਾ ਅੱਜ ਦਾ ਟੌਪਿਕ, ਜੋ ਕਿ ਯੂਨਿਟ ਇੱਕ ਦੇ ਵਿੱਚੋਂ ਵਰਤਾਂਤਕ ਵਿਧੀ ਸੀਗੀ, ਨਾਟਕੀ ਪ੍ਰਗਟਾਅ ਵਿਧੀ ਆ, ਜਾਂ ਫਿਰ ਆਪਣੇ ਕੋਲੇ ਜਿਹੜੀ ਪ੍ਰਗੀਤਕ ਵਿਧੀ ਆ। ਇਹ ਸਾਰੀਆਂ ਹੀ ਸਾਹਿਤ ਦੀਆਂ ਪ੍ਰਮੁੱਖ ਜਿਹੜੀਆਂ ਵਿਧੀਆਂ ਜਾਂ ਪ੍ਰਗਟਾਅ ਵਿਧੀਆਂ ਜਿਹੜੀਆਂ ਇਹ ਮੰਨੀਆਂ ਜਾਂਦੀਆਂ। ਜੇਕਰ ਇਸ ਤੋਂ ਇਲਾਵਾ ਤੁਸੀਂ ਹੋਰ ਜੇਕਰ ਵਧੇਰੇ ਜੋ ਤਿਆਰੀ ਜਿਹੜੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਜਿਹੜੇ ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਜੋ ਕਿ ਤੁਹਾਨੂੰ ਸਕਰੀਨ 'ਤੇ ਸ਼ੋਅ ਵੀ ਹੋ ਰਿਹਾ ਹੈਗਾ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।